ਜੀ, ਜਿੱਦਾਂ ਕਿ ਤੁਹਾਨੂੰ ਡੀਸੀ ਸਾਹਿਬ ਨੇ ਦੱਸਿਆ ਕਿ ਮਾਨਯੋਗ ਈਸੀਆਈ ਵੱਲੋਂ ਜਿਹੜਾ ਪੂਰਾ ਇਲੈਕਸ਼ਨ ਸ਼ਡਿਊਲ ਹੈ, ਉਹ ਕੱਲ ਪ੍ਰੈਸ ਕਾਨਫਰੰਸ ਰਾਹੀਂ ਜਾਰੀ ਕੀਤਾ ਗਿਆ ਹੈ। ਇਹਦੇ ਵਿੱਚ ਅ, ਤਰਨਤਾਰਨ ਪੁਲਿਸ ਵੱਲੋਂ ਬਹੁਤ ਅ, ਪੁਖਤਾ ਸਿਕਿਉਰਿਟੀ ਪ੍ਰਬੰਧ ਕੀਤੇ ਗਏ ਨੇ ਤੇ ਜਿਹੜੀ ਵੀ ਸਟੇਜ ਹੈਗੀ ਹੈ, ਭਾਵੇਂ ਨੋਮੀਨੇਸ਼ਨ ਫਾਈਲ ਕਰਨ ਦੀ ਹੈ, ਚਾਹੇ ਸਕਰੂਟਨੀ ਦੀ ਹੈਗੀ ਹੈ, ਹਰ ਸਟੇਜ ਤੇ ਅ, ਪੁਲਿਸ ਪ੍ਰਬੰਧ ਹੈ ਜਿਹੜਾ ਈਸੀਆਈ ਦੀ ਜਿਹੜੀ ਗਾਈਡਲਾਈਨ ਹੈ ਗਾਈਡਲਾਈਨ ਹੈ ਉਹਦੇ ਮੁਤਾਬਕ ਉਹਦੀ ਇਨ ਬਿਨ ਪਾਲਣਾ ਕੀਤੀ ਜਾਏਗੀ। ਤਰਨਤਾਰਨ ਵਿੱਚ ਸਾਡੇ ਵੱਲੋਂ ਐਡੀਸ਼ਨਲ ਫੋਰਸ ਵੀ ਮੰਗੀ ਗਈ ਹੈਗੀ ਹੈ, ਜੋ ਕਿ ਸਾਨੂੰ ਕੁਝ ਦਿਨਾਂ ਦੇ ਵਿੱਚ ਇੱਥੇ ਪ੍ਰਾਪਤ ਹੋ ਜਾਏਗੀ। ਪ੍ਰੀ ਪੋਲ ਜਿਹੜੀ ਅ, ਅ, ਸਾਡਾ ਪੁਲਿਸ ਪ੍ਰਬੰਧ ਹੁੰਦਾ ਹੈ, ਉਹਦੇ ਲਈ ਸਾਨੂੰ ਕੁਝ ਫੋਰਸ ਇੱਥੇ ਮੁਹੱਈਆ ਆਲਰੇਡੀ ਕਰਾਈ ਅ, ਜਾ ਚੁੱਕੀ ਹੈ। ਜਿਹੜਾ ਇੱਕ ਤੁਸੀਂ ਪੁੱਛਿਆ ਲਾਅ ਐਂਡ ਆਰਡਰ ਬਾਰੇ, ਅ, ਤੁਹਾਡੇ ਮਾਧਿਅਮ ਰਾਹੀਂ ਮੈਂ ਅ, ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਤਰਨਤਾਰਨ ਪੁਲਿਸ ਵੱਲੋਂ ਜੋ ਵੀ model code of conduct the violation ਹੈ, ਉਹਦੇ ਤੇ ਸਖਤ ਤੋਂ ਸਖਤ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਏਗੀ। ਕਈ ਤਾਂ ਜਿਹੜੀਆਂ ਇਹੋ ਜਿਹੀਆਂ ਗਾਈਡਲਾਈਨਸ ਹੈਗੀਆਂ ਨੇ ਜਿਨ੍ਹਾਂ ਤੇ ਕੋਗਨੀਜ਼ੇਬਲ ਆਫੈਂਸ ਨਹੀਂ ਹੈ, ਪਰ ਕਈ ਇਹੋ ਜਿਹੀਆਂ ਹੈਗੀਆਂ ਨੇ ਜਿਹਦੇ ਚ Representation of People Act the violation ਹੁੰਦੀ ਹੈ ਤੇ ਉਹਦੇ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਆਰਓ ਸਾਹਿਬ ਦੀ ਰਿਪੋਰਟ ਤੋਂ ਬਾਅਦ। ਅ, ਇਸੇ ਤਰੀਕੇ ਦੇ ਨਾਲ ਅ, ਜੋ ਪੂਰਾ ਸਾਡਾ ਡਿਸਟ੍ਰਿਕਟ ਹੈ, ਉਹਦੇ ਵਿੱਚ ਛੇ ਜਿਹੜੇ ਨੇ ਇੰਟਰ ਡਿਸਟ੍ਰਿਕਟ ਨਾਕੇ ਲਾਏ ਜਾ ਚੁੱਕੇ ਨੇ। ਅ, ਵੱਖ-ਵੱਖ ਥਾਵਾਂ ਤੇ ਜਿਹੜੀਆਂ ਸਾਡੀਆਂ ਐਸਐਸਟੀ ਟੀਮਾਂ ਹੁੰਦੀਆਂ ਨੇ, ਐਫਐਸਟੀ ਟੀਮਾਂ ਹੁੰਦੀਆਂ ਨੇ, ਉਹਨਾਂ ਨੂੰ ਕਾਰਗਰ ਕਰ ਦਿੱਤਾ ਗਿਆ ਹੈ ਤੇ ਪੂਰੀ ਸਿਚੁਏਸ਼ਨ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਡਿਸਟ੍ਰਿਕਟ ਪ੍ਰਸ਼ਾਸਨ ਦੇ ਨਾਲ ਮਿਲ ਕੇ ਕਲੋਜ਼ਲੀ ਮੋਨੀਟਰ ਕੀਤਾ ਜਾ ਰਿਹਾ ਹੈ ਤੇ ਅਸੀਂ ਤੁਹਾਨੂੰ ਆਸ਼ਵਾਸਨ ਦਿੰਦੇ ਹਾਂ ਕਿ ਜਿਹੜਾ ਪੂਰਾ ਇਲੈਕਟੋਰਲ ਪ੍ਰੋਸੈਸ ਹੋਏਗਾ, ਉਹ ਫ੍ਰੀ ਤੇ ਫੇਅਰ ਰਹੇਗਾ।
ਸਰ, ਇਹ ਪਤਾ ਲੱਗਦਾ, ਕੋਈ ਸੂਚਨਾ ਵੀ ਪਤਾ ਲੱਗਾ ਵੀ ਕੁਝ ਥ੍ਰੈਟ ਵੀ ਆ ਰਹੀਆਂ ਵਾ, ਜਿੱਦਾਂ ਕੋਈ ਅਹ, ਜਿਹੜਾ ਕੋਈ ਸਪੋਰਟਰ ਆ ਜਾਂ ਵੋਟਰ ਆ, ਕੁਝ ਥ੍ਰੈਟ ਵੀ ਆ ਰਹੀ ਉਹਨਾਂ ਵਿੱਚ ਕੀ
ਜਿਨ੍ਹਾਂ ਜਿਹੜੇ ਵੀ ਜਿਨ੍ਹਾਂ ਨੂੰ ਵੀ ਥ੍ਰੈਟ ਆ ਰਹੀ ਹੈ, ਮੈਂ ਇਹ ਤੁਹਾਡੇ ਸਾਰੇ ਚੈਨਲਾਂ ਦੇ ਰਾਹੀਂ, ਮਾਧਿਅਮ ਰਾਹੀਂ ਇਹ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਹਰ ਵੋਟਰ ਨੂੰ ਅ, ਆਪਣੇ ਅਸੈਂਬਲੀ ਹਲਕੇ ਦੇ, ਉਹ ਪੁਲਿਸ ਕੋਲ ਆਣ, ਜੋ ਬਣਦੀ ਕਾਰਵਾਈ ਹੈ ਅਸੀਂ ਕਰਾਂਗੇ ਤੇ ਐਕਸ਼ਨ ਵੀ ਲਿੱਤਾ ਜਾਏਗਾ। ਤੇ ਜ਼ਰੂਰੀ ਹੈ ਕਿ ਇਹ ਜਿਹੜੀ ਵੀ ਇਨਫੋਰਮੇਸ਼ਨ ਆ ਰਹੀ ਹੈ, ਉਹ ਪੁਲਿਸ ਤੱਕ ਪਹੁੰਚੇ ਤਾਂ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਤੇ ਇਸੇ ਤਰੀਕੇ ਦੇ ਨਾਲ ਲੋਕਾਂ ਦਾ ਜਿਹੜਾ ਕਾਨੂੰਨ ਪ੍ਰਸ਼ਾਸਨ ਹੈ, ਉਹਦੇ ਤੇ ਵਿਸ਼ਵਾਸ ਬਣੇਗਾ। ਤਾਂ ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੂੰਗੀ ਕਿ ਕੋਈ ਡਰ ਦਾ ਮਾਹੌਲ ਹੋਣਾ ਨਹੀਂ ਚਾਹੀਦਾ। ਪੁਲਿਸ ਤੇ ਪ੍ਰਸ਼ਾਸਨ ਤੁਹਾਡੇ ਨਾਲ ਖੜਾ ਹੈ, ਜੋ ਬਣਦੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਏ।
ਮੈਡਮ, ਜਿਹੜਾ ਅਸਲਾ ਲੋਕਾਂ ਦਾ ਜਿਹੜਾ, ਉਹ ਕਿੰਨੀ ਦਿਨ ਤੱਕ ਜਮ੍ਹਾਂ ਹੋਣਾ ਚਾਹੀਦਾ?
ਉਹ ਅਸਲਾ ਜੀ ਅਸੀਂ ਹੁਣ ਅ, ਜਿੱਦਾਂ ਡੀਸੀ ਸਾਹਿਬ ਨੇ ਦੱਸਿਆ, ਅਸੀਂ ਇਹਦੀ ਅਨਾਉਂਸਮੈਂਟਸ ਅਨਾਉਂਸਮੈਂਟਸ ਇਹਦੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਅ, ਪੂਰੇ ਇਲਾਕੇ ਦੇ ਵਿੱਚ ਇਹਦੀ ਡੈਪੋਜੀਸ਼ਨ ਦੀ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਤੇ ਇਹ ਕੰਮ ਹੁਣ ਤੋਂ ਸ਼ੁਰੂ ਹੋ ਚੁੱਕਿਆ ਹੈ।
ਔਰ ਜੇਕਰ ਕਿਸੇ ਨੇ ਇਸ ਦੇ ਵਿੱਚ ਐਗਜ਼ੈਂਪਸ਼ਨ ਲੈਣ ਦਾ ਕਿਸੇ ਦਾ ਹੈ ਕਿ ਵੀ ਮੇਰੀ ਪਰਸਨਲ ਸੇਫਟੀ ਹੈ, ਉਹਦੇ ਵਾਸਤੇ ਇੱਕ ਸਕਰੀਨਿੰਗ ਕਮੇਟੀ ਏਡੀਸੀ ਜਨਰਲ ਸਾਹਿਬ ਦੇ ਅੰਡਰ ਬਣਾ ਦਿੱਤੀ ਜਾਏਗੀ ਜੀ, ਔਰ ਉਹਨਾਂ ਨੂੰ ਐਪਲੀਕੇਸ਼ਨਸ ਉਹ ਦੇ ਕੇ ਅ, ਉਸ screening committee will look at it and ਉਸ ਦੇ ਬੇਸਿਸ ਤੇ ਅ, ਆਪਣੀ ਅ, ਉਹਨਾਂ ਨੂੰ ਅਸਲਾ ਰੱਖਣ ਦੀ ਛੂਟ ਦਿੱਤੀ ਜਾਏਗੀ। ਬਟ ਜਨਰਲ ਰੂਲ ਯਹੀ ਰਹੇਗਾ ਕਿ ਸਾਰਿਆਂ ਨੇ ਆਪਣੇ ਆਪਣੇ ਵੈਪਨਸ ਕਿਸੇ ਗਨ ਹਾਊਸ ਡੀਲਰ ਜਾਂ ਫਿਰ ਅ, ਪੁਲਿਸ ਥਾਣੇ ਦੇ ਵਿੱਚ ਜਮ੍ਹਾਂ ਕਰਵਾਉਣੇ ਹੋਣ।
ਸਰ, ਕਿਸੇ ਟਾਈਮ ਤੇ ਨਾ ਜਿਹੜੇ ਰਾਜਨੀਤਿਕ ਲੋਕ ਨੇ, ਆਪਣੀਆਂ ਸਟੇਜਾਂ ਤੋਂ ਨਾ ਲੁਕਵੇਂ ਸ਼ਬਦਾਂ ਦੇ ਵਿੱਚ ਵੋਟਰਾਂ ਨੂੰ ਧਮਕਾਉਣ ਦੀ ਵੀ ਕੋਸ਼ਿਸ਼ ਕਰ ਰਹੇ ਨੇ ਤੇ ਜਾਰੀ ਨੇ।
ਦੇਖੋ, ਮਾਡਲ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਜੇ ਕੋਈ ਇਸ ਤਰੀਕੇ ਦਾ ਸਾਡੇ ਕੋਲ ਧਿਆਨ ਆਂਦਾ ਹੈ, ਆਪਣੀ ਹਰ ਰੈਲੀ ਉਸ ਨੂੰ ਕਵਰ ਕਰਨ ਲਈ ਐਫਐਸਟੀ ਦੀ ਟੀਮ, ਵੀਡੀਓ ਸਰਵੇਲੈਂਸ ਦੀ ਟੀਮ ਔਰ ਵੀਡੀਓ ਵਿਊਇੰਗ ਦੀ ਟੀਮਸ ਲੱਗਣਗੀਆਂ। ਉਹ ਕੋਡ ਦੀ ਪਾਲਣਾ ਦੇ ਵਿੱਚ ਜੇ ਕੋਈ ਕਿਸ ਤਰੀਕੇ ਦੀ ਕੋਈ ਅ, ਘਟਨਾ ਸਾਹਮਣੇ ਆਉਂਦੀ ਹੈ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਕਾਰਵਾਈ ਕੀਤੀ।